ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਕੋਈ ਕੋਈ ਦਿਨ ਇਹੋ ਜਿਹਾ ਹੁੰਦਾ ਨਾ ਕਿ ਬਸ ਤੁਸੀਂ ਸਵੇਰੇ ਸਵੇਰੇ ਹੀ ਪੂਰਾ ਮਨ ਉਹ ਹੋ ਜਾਂਦਾ ਵੀ ਯਾਰ, ਤੁਸੀਂ ਦੇਖ ਲਓ, ਅੱਜ ਨਾ ਇੱਥੇ ਦੋ ਕਿਆਰੇ ਰਹਿੰਦੇ ਆ ਆਪਣੇ। ਮੈਂ ਕਿਹਾ ਚੱਲ ਜਨਰੇਟਰ ਲਾ ਕੇ ਮੁਕਾ ਦਿੰਦੇ ਆ, ਕਿਉਂਕਿ ਗਰਮੀ ਹੋਈ ਹੋਈ ਆ ਜ਼ਿਆਦੇ, ਵੀ ਲਾਈਟ ਦਾ ਨਾ ਨਹੀਂ ਆ ਰਹੀ। ਕੱਲ੍ਹ ਮੁੱਕ ਜਾਣਾ ਸੀ ਪਰ ਕੱਲ੍ਹ ਲਾਈਟ ਨਹੀਂ ਆਈ, ਹੈ ਨਾ। ਤੇ ਲਾਈਟ ਨਾ ਆਉਣ ਦੇ ਵਜ੍ਹਾ ਦੇ ਨਾਲ ਕੀ ਹੋਇਆ, ਤੇ ਉਹ ਮੈਂ ਚੱਲ ਮੈਂ ਸੀ ਰਾਤ ਪਲਾਨ ਬਣਾ ਕੇ ਵੀ ਹਨਾ ਵੀ ਸਵੇਰੇ ਟਾਈਮ ਨਾਲ 5 ਵਜੇ ਨੂੰ ਜਨਰੇਟਰ ਲਾਇਆ ਹੀ ਆ। ਤੇ ਸਵੇਰੇ ਜਨਰੇਟਰ ਲੈ ਕੇ ਅੱਛਾ ਜਾਨੂੰ ਰਾਤ ਦੀ ਲਾਈਟ 2 ਕੁ ਘੰਟੇ ਉਹਨਾਂ ਰਾਤ ਲਾਈਟ ਦੇਤੀ। ਚਲੋ 5 ਵਜੇ ਭੱਜੀ, ਚੰਗੀ ਭਲੀ ਮੋਟਰ ਚੱਲਦੀ ਆ, ਤੇ ਜਨਰੇਟਰ ਲਾਇਆ ਤੇ ਮੋਟਰ ਚੱਲੀ ਨਾ, ਠੀਕ ਆ। ਤੇ ਚਲੋ ਟੱਕਰਾਂ ਟੁੱਕਰਾਂ ਮਾਰੀਆਂ, ਸਟਾਰਟਰ ਖੋਲ੍ਹ ਕੇ ਤਾਰਾਂ ਡਾਇਰੈਕਟ ਲਾ ਕੇ ਵੀ ਦੇਖਿਆ ਤਾਂ ਵੀ ਨਹੀਂ ਚੱਲਿਆ, ਹਨਾ। ਤੇ ਫਿਰ ਕੀ ਹੋਇਆ, ਫਿਰ ਜਾਨੂੰ ਚੱਲ ਮੈਂ ਕਿਹਾ ਚੱਲ ਆਪਾਂ ਦੇਖਦੇ ਆ ਚੱਲ ਕੇ ਵੀ ਚੱਲ ਜਨਰੇਟਰ ਲੈ ਆਉਂਦੇ। ਤੇ ਇੱਥੇ ਆਏ ਲਾਈਟ ਚੱਲੇ, ਫਿਰ ਸਟਾਰਟਰ 'ਚ ਤਾਰਾਂ ਲਾਈਆਂ, ਲਾਈਟ ਚੱਲ ਪਈ। ਫਿਰ ਹੋਇਆ ਕਿ ਨਹੀਂ ਯਾਰ ਵੀ ਜਨਰੇਟਰ 'ਚ ਖਰਾਬੀ ਆ। ਤੇ ਅੱਛਾ ਜਨਰੇਟਰ ਲੋਡ ਕਰਨ ਵਾਲਾ ਬੰਦਾ ਲੈ ਕੇ ਆਂਦਾ, ਉਹਨੇ ਆ ਕੇ ਜਨਰੇਟਰ ਦੀਆਂ ਤਾਰਾਂ ਲਾਈਆਂ, ਸਾਲੀ ਜਦੀ ਮੋਟਰ ਚੱਲ ਪਈ, ਕੁਛ ਵੀ ਨਹੀਂ ਕੀਤਾ। ਠੀਕ ਆ। ਤੇ ਫੇਰ ਆ ਦੂਜੀ ਮੋਟਰ ਤੇ ਜਨਰੇਟਰ ਲੈਣ ਗਏ ਵੀ ਇੱਥੇ ਵੀ ਅੱਧੀ ਥੋੜ੍ਹੀ ਜਿਹੀ ਖੱਤੀ ਸੀਗੀ ਵੀ ਲਾਈਟ ਨਾ ਆਉਣ ਦੀ ਵਜ੍ਹਾ ਨਾਲ ਵੀ ਪਿੱਤਰ ਨੇ ਝੋਨਾ ਲਾਉਣਾ ਵੀ ਨਹੀਂ ਉਹ ਵਿੱਚ ਰਹਿ ਜਾਣਾ, ਵੀ ਉਹਨੂੰ ਵੀ ਅੱਧਾ ਕੁ ਘੰਟਾ ਪਾਣੀ ਪੈਣਾ ਸੀ ਵੀ ਚੱਲ ਪਾ ਕੇ ਇਹਨੂੰ ਪੂਰਾ ਕਰਕੇ ਖਤਮ ਕਰੀਏ। ਤੇ ਉਹ ਸਾਲਾ ਜਨਰੇਟਰ ਉੱਥੇ ਜਨਰੇਟਰ ਲਾਉਣ ਗਏ, ਲਾਈਟ ਆ ਗਈ, ਜਨਰੇਟਰ ਘਰੇ ਲੈ ਗਏ ਆ ਵੀ ਚੱਲ ਚੱਲ ਜੂ ਲਾਈਟ, ਸਾਲੀ ਲਾਈਟ ਫੇਰ ਭੱਜ ਗਈ, ਫੇਰ ਜਨਰੇਟਰ ਲੈ ਕੇ ਆਂਦਾ। ਤੇ ਉਹੀ ਜਨਰੇਟਰ ਤੇ ਸਟਾਰਟ ਨਾ ਹੋਵੇ ਸਾਲਾ ਇੱਥੇ। ਬਸ ਐਡਾ ਕੁ ਅੱਜ ਮਨ ਉਹ ਹੋਇਆ ਹੋਇਆ ਨਾ ਕਿ ਯਾਰ ਹਾਸਾ ਵੀ ਆਉਂਦਾ ਵੀ ਸਾਲਾ ਕੀ ਹੋ ਜਾਂਦਾ ਯਾਰ, ਕਦੇ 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 ਤਾਂ ਨਾ ਬਸ ਵੀ ਹੋਰ ਹੀ ਗੱਲਾਂ ਹੋ ਜਾਂਦੀਆਂ। ਤੇ ਬਸ ਹੁਣ ਦੇਖਦੇ ਆਂ, ਪਿੱਤਰ ਨੂੰ ਅੱਜ ਲੈ ਕੇ ਜਾਣਾ ਮੈਂ ਨਾਲ ਆਪਣੇ, ਉਹਦੀ ਜਗ੍ਹਾ ਹੁਣ ਰਸਾਦ ਲੱਗੂਗਾ ਝੋਨਾ ਲਾਉਣ ਇੱਥੇ। ਹੁਣ ਨਾਲੇ ਜਨਰੇਟਰ ਲਾਉਂਦੇ ਆ, ਉਹ ਜਨਰੇਟਰ ਦੇ ਹੁਣ ਪਤਾ ਨਹੀਂ ਤੇਲ ਰਲ ਗਿਆ ਜਾਂ ਕੀ ਹੋ ਗਿਆ, ਉਹ ਹੁਣ ਜਨਰੇਟਰ ਲੋਡ ਕਰਾਉਣਾ ਪੈਣਾ ਉੱਥੇ। ਹੁਣ ਟਰੈਕਟਰ ਵਾਲਾ ਲਾਉਂਦੇ ਆ ਜਨਰੇਟਰ। ਚੱਲਦਾ ਪਿੱਤਰ ਦਾ ਬਿਜਾਈ ਦਾ ਕੰਮ, ਝੋਨੇ ਦਾ ਪੂਰਾ ਜ਼ੋਰ ਤੇ। ਇੱਥੇ ਰਹਿੰਦੇ ਆ ਆਪਣੇ ਦੋ ਕਿਆਰੇ ਬਸ, ਆਹ ਦੇ ਥੱਲੇ ਵਾਲੇ ਬਸ। ਇੱਕ ਆਹ ਨਾਲ ਲਾਈਨ ਜਿਹੀ ਰਹਿੰਦੀ ਆ, ਇਹ ਵੀ ਜਾਣ ਕੇ ਛੱਡੀ ਹੋਈ ਆ ਵੀ ਪਾਣੀ ਨਾ ਟੁੱਟੇ, ਤੇ ਬਸ ਹੋਰ ਸਾਰਾ ਹੋਇਆ ਹੋਇਆ ਕੰਮ। ਤੇ ਅੱਜ ਪਿੱਤਰ ਨੂੰ ਦੇਣਾ ਆਪਾਂ ਬਰਥਡੇ ਦਾ ਉਹਦਾ ਗਿਫਟ, ਉਹਦਾ ਉਹਨੂੰ ਪਤਾ ਹੀ ਆ ਕੀ ਦੇਣਾ। ਤੇ ਚਲੋ ਵੀ ਹਾਂ, ਯਾਨੀ ਕਿ ਉਹਦੇ ਬਰਥਡੇ ਵਾਲਾ ਗਿਫਟ ਆ ਇਹ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਬਰਥਡੇ ਤੇ ਦੇਣਾ ਉਹਦੇ। ਪਿੱਤਰ ਨੂੰ ਅੱਜ ਬਰਥਡੇ ਤੇ ਉਹਦਾ ਗਿਫਟ ਲੈ ਦੇਣਾ, ਕਿਉਂਕਿ ਉਹਨੇ ਯੂਜ਼ ਕਰਨਾ ਹੁੰਦਾ, ਆਪਾਂ ਤਾਂ ਇੰਨਾ ਕਰਨਾ ਨਹੀਂ। ਉਹਨੇ ਪਲਾਂਟਿੰਗ ਕਰਨੀ ਆਲੂਆਂ ਦੀ, ਮੱਕੀ ਦੀ, ਸਾਰੇ ਕਾਏ ਉਹਨੂੰ ਹੀ ਪਤਾ ਬਸ।
ਜੀ ਆਪਣੀ ਆਹ ਮੋਟਰ ਤੇ ਨਿਬੜ ਗਿਆ ਕੰਮ। ਹੁਣ ਆਪਾਂ ਨੱਕੇ ਸੈੱਟ ਕਰ ਦਈਏ ਵੀ ਆਟੋਮੈਟਿਕਲੀ ਪਾਣੀ ਪੂਣੀ ਪਈ ਜਾਇਆ ਕਰੂਗਾ, ਵੀ ਨਾ ਨੱਕੇ ਬਦਲਣੇ ਪੈਣ ਨਾ ਵਾਸਤਾ। ਹਾਂ, ਇਹ 'ਚ ਝੋਨਾ ਲਾਇਆ ਸੀ, ਇਹ 'ਚ ਘਟਿਆ ਹੋਇਆ ਪਾਣੀ। ਬਸ ਫਿਰ ਤਾਂ ਆਪਾਂ ਮੋਟਰ ਬੰਦ ਕਰਨੀ ਆ ਤੇ ਬਸ ਚਲਾਉਣੀ ਆ। ਬਸ ਇਹ ਸਾਰਾ ਇੱਟ ਦਾ ਕਮਾਲ ਆ। ਇੱਟ ਘੁਮਾ ਦੋ, ਇੱਧਰ ਨੂੰ ਚੱਲ ਜਾਣਾ, ਇੱਟ ਘੁਮਾ ਦੋ, ਇੱਧਰ ਨੂੰ ਚੱਲ ਜਾਣਾ। ਬਸ ਆਹ ਦੇਖ ਲਓ, ਝੋਨਾ ਲੱਗ ਗਿਆ ਆਪਣਾ ਮਸ਼ੀਨ ਨਾਲ। ਤੇ ਬਸ ਹੁਣ ਇਹਨੇ ਬਸ ਇੱਥੇ ਆ ਨੱਕਾ ਲਾਤਾ ਖਾਲ 'ਚ, ਬਸ ਇੱਥੋਂ ਹੀ ਭਰੀ ਜਾਇਆ ਕਰਨਾ ਹੁਣ ਇਹਨੇ ਸਾਰਾ। ਤੇ ਅੱਧਾ ਪਾਣੀ ਆਪਣਾ ਉਧਰ 2 ਕਿੱਲੇ ਉਹ 'ਚ ਜਾਈ ਜਾਂਦਾ। ਬਸ ਇੰਨਾ ਕੁ ਕੰਮ ਆ ਬਸ ਆਪਣਾ। ਹਾਂਜੀ, ਆ ਗਿਆ ਜੀ ਆਪਣਾ ਟਰੈਕਟਰ, ਪਹੁੰਚ ਗਏ ਆਪਾਂ ਟਰੈਕਟਰ ਲੈਣ ਨੂੰ। ਢਕਿਆ ਢੁਕਿਆ ਖੜਾ ਵਾ, ਤੁਹਾਨੂੰ ਦਿਖਾਉਣੇ ਆ ਥੋੜੇ ਟਾਈਮ ਬਾਅਦ ਕਰਕੇ ਨੰਗਾ ਵੀ ਕਿਹੜਾ ਟਰੈਕਟਰ ਆ। ਦਿਖ ਤਾਂ ਗਿਆ ਹੀ ਹੋਣਾ ਵੀ ਕਿਹੜਾ ਹੋਊਗਾ ਟਰੈਕਟਰ। ਇਹ ਆਪਣੇ ਜੱਸੀ ਵੀਰੇ ਹੋਣਾਂ ਦਾ ਵਾ ਇੱਥੇ ਖੰਨੇ, ਖੰਨੇ ਵੀ ਇਹਨਾਂ ਦਾ ਵਾ, ਡੇਹਲੋਂ ਵੀ ਇਹਨਾਂ ਦਾ ਵਾ, ਮੁੱਲਾਂਪੁਰ ਵੀ ਇਹਨਾਂ ਦਾ। ਢੀਂਡਸਾ ਟਰੈਕਟਰ। ਇੱਕ ਨਾ ਵੀਰੇ ਹੋਣਾਂ ਕੋਲੇ ਆਹ 2011 ਮਾਡਲ ਟਰੈਕਟਰ ਖੜਾ ਵਾ, ਜਮਾਂ ਹੀ ਨਵਾਂ, ਓਰੀਜਨਲ ਟਾਇਰ ਆ, ਬਹੁਤ ਘੱਟ ਚੱਲਿਆ ਹੋਇਆ ਵਾ। ਇਹ ਮੈਨੂੰ ਬੜਾ ਪਸੰਦ ਸੀ, ਉਦੋਂ ਇਹਨਾਂ ਤੋਂ ਕੋਈ ਲੈ ਗਿਆ ਸੀਗਾ ਟਰੈਕਟਰ, ਮੈਂ ਤਾਂ ਕਿਤੇ ਉਹਨੇ ਦੇਣਾ ਨਹੀਂ ਹੈਗਾ, ਪਰ ਉਦੋਂ ਬਾਅਦ ਉਹ ਬੰਦਾ ਇਹਨਾਂ ਦੇ ਕੋਲੇ ਫੇਰ ਛੱਡ ਗਿਆ ਹਨਾ। ਏਸੀ ਕੈਬਨ ਲੱਗਿਆ ਹੋਇਆ ਵਾ, ਸਾਰਾ ਟਰੈਕਟਰ ਓਰੀਜਨਲ ਆ। ਤੇ ਆਪਣਾ ਰੋਟਰ ਪੰਪ ਆ ਇਹ ਹਨਾ, 2011 ਮਾਡਲ। ਇਹ ਇੱਥੇ ਖੜਾ ਵਾ ਖੰਨੇ, ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਦੇਖ ਲਿਓ। ਤੇ ਕੈਬਨ ਕੂਬਨ ਲੱਗਿਆ ਹੋਇਆ ਵਾ, ਕੈਬਨ ਦੇ ਗੈਸ ਗੂਸ ਪਵਾਉਣ ਵਾਲੀ ਆ ਬਸ, ਬਾਕੀ ਸਾਰਾ ਕੁਝ ਓਕੇ ਆ। ਦੇਖੋ ਵੀਰੇ, ਤੁਹਾਨੂੰ ਪਤਾ ਹੀ ਆ ਜੁਗਾੜੂ ਕੰਮ ਤਾਂ ਜੁਗਾੜੂ ਹੀ ਹੁੰਦਾ ਹਨਾ। ਤੇ ਬਾਕੀ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਇੱਥੋਂ ਲੈ ਜਿਓ, ਪਰ ਟਰੈਕਟਰ ਬਹੁਤ ਸਾਫ਼ ਆ ਵੀ ਜੇ ਕੈਬਨ ਲਾਹ ਕੇ ਕਿਸੇ ਨੇ ਰੱਖ ਕੇ ਚਲਾਉਣਾ ਹੋਇਆ ਨਾ, ਦੇਖ ਲਿਓ ਜੇ ਕਿਸੇ ਨੇ ਲੈਣਾ ਹੈ। ਟਰੈਕਟਰ ਦੇਖੋ ਬਿਲਕੁਲ ਓਰੀਜਨਲ ਆ, ਨਾਲ ਦੇ ਟਾਇਰ ਆ, ਦੇਖ ਲਓ ਕਿੰਨਾ ਕੁ ਚੱਲਿਆ, ਉਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਮੀਟਰ ਤੇ ਵੀ ਸੱਚ ਇਹਦੇ ਤਾਂ ਆਉਂਦਾ ਵਾ, ਇਹਦੇ ਤਾਂ ਸਟਾਰਟ ਕਰਨ ਦੀ ਨਹੀਂ, ਸਟਾਰਟ ਵਾਲਾ ਮੀਟਰ ਹੀ ਆ, ਮੀਟਰ ਚੇਂਜ ਕਰਾਇਆ ਹੋਇਆ ਇਹਨਾਂ ਨੇ। ਤੇ ਜੇ ਕਿਸੇ ਨੇ ਲੈਣਾ ਹੈ ਦੇਖ ਲਓ।
ਆਪਣੇ ਟਰੈਕਟਰ ਤਾਂ ਉਹ ਖੜਾ, ਬਸ ਆਉਂਦਾ ਵੀਰਾ, ਜੱਸੀ ਵੀਰਾ, ਉਹਨਾਂ ਨਾਲ ਉਹਨਾਂ ਦੇ ਆਏ ਤੇ ਚੱਲਦੇ ਆ। ਬਾਪੂ ਨੇ ਆਉਣਾ ਸੀਗਾ, ਬਾਪੂ ਦੇ ਬਿਨਾ ਸੁੰਨਾ ਸੁੰਨਾ ਜਿਹਾ ਲੱਗਦਾ ਵੀ ਹਾਂ ਬਾਪੂ ਆਇਆ ਨਹੀਂ ਨਾਲ, ਕਿਉਂਕਿ ਬਾਪੂ ਨੂੰ ਉਧਰ ਕੰਮ ਪੈ ਗਿਆ ਜ਼ਰੂਰੀ, ਉੱਥੇ ਜਾਣਾ। ਲਓ ਵੀਰੇ, ਆਪਣਾ ਦੇਖ ਲਓ, ਕਰ ਲਓ ਦਰਸ਼ਨ ਟਰੈਕਟਰ ਦੇ ਆਪਣੇ ਦੇ। 5075 ਲਿਆ ਆਪਾਂ, ਸਾਰੀ ਅਸੈਸਰੀ ਆਪਾਂ ਓਰੀਜਨਲ ਲਵਾਈ ਆ। ਵੇਟ ਵੀ ਮੂਹਰਲੇ ਲਵਾਏ ਆ ਓਰੀਜਨਲ, ਮਗਰਾੜ ਵੀ ਓਰੀਜਨਲ ਲਵਾਏ ਆ, ਮਗਰਲੇ ਵੇਟ ਵੀ ਓਰੀਜਨਲ ਲਵਾਏ ਆ। ਬਾਹਰੋਂ ਕੁਝ ਨਹੀਂ ਸੀ ਲਵਾਉਣਾ ਇਹਦੇ, ਪਹਿਲਾਂ ਹੀ ਸੋਚਿਆ ਹੋਇਆ ਸੀ ਮੇਰਾ ਕਿ ਬਾਹਰੋਂ ਤਾਂ ਅਸੈਸਰੀ ਬਿਲਕੁਲ ਲਵਾਉਣੀ ਨਹੀਂ, ਸਾਰਾ ਕੁਝ ਓਰੀਜਨਲ ਹੀ ਲਵਾਉਣਾ। ਤੇ ਆਪਾਂ ਪਹਿਲਾਂ ਹੀ ਸੋਚਿਆ ਹੋਇਆ ਸੀ। ਬਹੁਤ ਵਧੀਆ। ਬਾਕੀ ਰਿਵਿਊ ਇਹਦਾ ਦਵਾਂਗੇ ਚਲਾ ਕੇ ਤੁਹਾਨੂੰ। ਤੇ ਹੁਣ ਦੇਖਦੇ ਕਿਵੇਂ ਤੈਨੂੰ ਪਿੱਤਰ ਦੇ ਬਰਥਡੇ ਦਾ ਗਿਫਟ ਦੇਤਾ ਆਪਾਂ ਜੀ। ਆਪਾਂ ਪਹੁੰਚ ਗਏ ਜਿੱਥੋਂ ਸਭ ਕੁਝ ਮਿਲਦਾ, ਬਾਬਾ ਜੀ ਦੇ ਦਰ ਤੇ ਸ਼ੁਕਰਾਨਾ ਕਰਨ ਕਿ ਹੇ ਪ੍ਰਮਾਤਮਾ, ਇਦਾਂ ਹੀ ਸਭ ਦੇ ਸੁਪਨੇ ਪੂਰੇ ਕਰੀਂ, ਵੀ ਸਾਡੇ ਬਾਪੂ ਨੇ ਸਾਡੇ ਸੁਪਨੇ ਪੂਰੇ ਕਰੇ ਆ ਤੇ ਇਹ ਵੀ ਬਾਪੂ ਨੇ ਲੈ ਕੇ ਦਿੱਤਾ। ਚਲੋ ਚਲਾਉਣਾ ਤਾਂ ਆਪਾਂ ਖੇਤੀ 'ਚ ਆ, ਪਰ ਸੁਪਨਾ ਤਾਂ ਬਾਪੂ ਪੂਰੇ ਕਰਦਾ ਨਾ, ਚਾਅ ਸਾਡੇ ਸਾਰੇ ਬਾਪੂ ਪੂਰੇ ਕਰਦਾ ਤੇ ਫਿਰ ਬਾਬਾ ਜੀ ਪੂਰੇ ਕਰਦੇ ਆ। ਅਰਦਾਸਾਂ ਕਰੀਦੀਆਂ ਵੀ ਬਾਬਾ ਜੀ ਸਾਡਾ ਪੂਰਾ ਕਰਿਓ। ਚਲੋ ਲਿਆ ਚਾਹੇ ਲੋਨ ਤੇ ਹੀ ਆ, ਪਰ ਫੇਰ ਮੋੜਨਾ ਤਾਂ ਆਪਾਂ ਹੀ ਆ ਨਾ। ਤੇ ਹੁਣ ਆ ਗਏ ਮੱਥਾ ਟੇਕਣ, ਮੱਥਾ ਟੇਕਦੇ ਆ, ਮੱਥਾ ਟੇਕ ਕੇ ਪ੍ਰਸ਼ਾਦ ਵੰਡਾਂਗੇ ਇੱਥੇ। ਚਲੋ ਤੇ ਚੱਲਦੇ ਆ ਅੰਦਰ, ਪਹਿਲਾਂ ਪ੍ਰਸ਼ਾਦਾ ਛਕ ਕੇ ਆਉਂਦੇ ਆ। ਉਹ ਲਾਈਟ ਵੀ ਗੱਡੀ ਵਾਂਗੂ ਬੰਦ ਹੁੰਦੀ ਆ ਘੋੜੇ ਦੀ। ਦੇਖੋ ਨਾਲ ਹੀ ਛੋਟੇ ਦੋਨੇ ਆ, ਉਹ ਕਹਿੰਦੇ ਅਸੀਂ ਗੱਡੀ 'ਚ ਨਹੀਂ ਜਾਣਾ, ਟਰੈਕਟਰ ਤੇ ਹੀ ਬਹਿਣਾ, ਪਰ ਟਰੈਕਟਰ ਤੇ ਹੀ ਜਾਣਾ। ਓਏ ਕਿਵੇਂ ਚੱਲਦਾ, ਕਿਵੇਂ ਚੱਲਦਾ? ਗਰਮੀ ਤਾਂ ਨਹੀਂ ਲੱਗੀ? ਠੰਡ ਲੱਗਦੀ? ਠੰਡ ਲੱਗੀ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਇਹ ਆ ਭਾਈ ਮੂੰਹ ਦਾਤੜੀ, ਹਿਰਦੇ ਹਿਰਦੇ ਰਖਾਂ ਸੰਭਾਲ। ਜੇ ਤੂੰ ਤੁਠੈ ਕਿਰਪਾ ਨਿਧਾਨ, ਜੇ ਤੂੰ ਤੁਠਾ ਕਿਰਪਾ ਨਿਧਾਨ। ਜੇ ਤੂੰ ਤੁਠਾ ਕਿਰਪਾ ਨਿਧਾਨ,
ਆਪਾਂ ਨੂੰ ਸਭ ਕੁਝ ਵੀਰੇ ਗੁਰੂ ਗ੍ਰੰਥ ਸਾਹਿਬ ਤੋਂ ਹੀ, ਬਾਬਾ ਜੀ ਦੀ ਹਜ਼ੂਰੀ ਦੇ ਵਿੱਚ ਹੀ ਮਿਲਿਆ ਇੱਥੋਂ ਹੀ, ਠੀਕ ਨੀ? ਤੇ ਸਭ ਤੋਂ ਪਹਿਲਾਂ ਸ਼ੁਕਰਾਨਾ ਇੱਥੇ ਹੀ। ਤੇ ਹੁਣ ਇੱਥੇ ਆਏ ਆ ਤੇ ਸਵੇਰੇ ਜਾਵਾਂਗੇ ਢੈਬੀ ਠਾਠ, ਤੇ ਫਿਰ ਉੱਥੇ ਸ਼ੁਕਰਾਨਾ ਬਾਬਾ ਜੀ ਦਾ ਕਰਕੇ। ਚਲੋ ਸੁਪਨਾ ਪੂਰਾ ਹੋਇਆ ਆਪਣਾ, ਹਨਾ। ਆਪਾਂ ਨੂੰ ਤਾਂ ਇਹੀ ਬਹੁਤ ਵੱਡੀ ਹੈਗੀ ਆ ਕਿ ਬਹੁਤ ਟਾਈਮ ਦੇ ਸੋਚਦੇ ਸੀ ਵੀ ਟਰੈਕਟਰ ਇਹੋ ਜਿਹਾ ਲੈਣਾ, ਏਸੀ ਵਾਲਾ, ਏਸੀ ਵਾਲਾ, ਏਸੀ ਵਾਲਾ। ਚਲੋ ਮੈਂ ਤਾਂ ਚਲੋ ਘੱਟ ਹੀ ਚਲਾਉਣਾ ਹੁੰਦਾ, ਪਰ ਪਵਿੱਤਰ ਤਾਂ ਚਲਾਉਂਦਾ ਨਾ, ਜਿਵੇਂ ਆਲੂਆਂ ਦੀ ਬਿਜਾਈ ਕਰਦਾ, ਮੱਕੀ ਬੀਜਦਾ ਤੇ ਊਂ ਵੀ ਵਾਹੁੰਦਾ, ਹਨਾ। ਚਲੋ ਵੀ ਇਹਦੇ ਲਈ ਤਾਂ ਸੌਖਾ ਹੋਊ, ਕਿਉਂਕਿ ਜਦੋਂ ਆਪਾਂ ਆਲੂ ਬੀਜਦੇ ਹਾਂ ਉਦੋਂ ਵੀ ਪੂਰੀ ਗਰਮੀ ਹੁੰਦੀ ਆ, ਮੱਕੀ ਬੀਜਦੇ ਹਾਂ ਉਦੋਂ ਵੀ ਪੂਰਾ ਗਰਦਾ ਪੈਂਦਾ, ਵੀ ਬੁਰਾ ਹਾਲ ਹੋਇਆ ਰਹਿੰਦਾ ਇਹਦਾ। ਤੇ ਚਲੋ ਹੁਣ ਠੀਕ ਰਹੂ, ਆਪਦਾ ਨਜ਼ਾਰਾ ਲਓ। ਆਪਣਾ ਤਾਂ ਨਾ ਸ਼ੁਰੂ ਤੋਂ ਹੀ ਰੱਖਿਆ ਹੈ, ਜਦੋਂ ਵੀ ਜੌਂਡੀਅਰ ਦਾ ਟਰੈਕਟਰ ਲਿਆ ਵਾ, ਆਹ ਆਪਾਂ ਚਾਬੀ ਤਾਂ ਨਾਲ ਹੀ ਲੈ ਕੇ ਆਏ ਆ। ਇਹਨਾਂ ਤੋਂ ਵੀ ਆਪਾਂ ਨਾਲ ਹੀ ਲੈ ਲਈ ਵੀ ਭਾਈ ਚਾਬੀ ਦੇ ਦਿਓ ਸਾਨੂੰ, ਆਪਾਂ ਨਹੀਂ ਦਿੱਤੀ। ਘਰੇ ਚਾਰ ਪੰਜ ਚਾਬੀਆਂ ਪਈਆਂ ਆਪਣੇ, ਆਪਾਂ ਨਹੀਂ ਦਿੱਤੀ। ਚਲੋ ਹੈ ਤਾਂ ਇਹ ਪੁਰਾਣੀ ਆ, ਪਰ ਆਪਾਂ ਲੈ ਆਏ, ਕੋਈ ਗੱਲ ਨੀ। ਗਲਤੀ ਕਰਿਆ ਉਹਨਾਂ ਤੋਂ ਨਵੀਂ ਫੜਨੀ ਸੀ, ਨਹੀਂ ਇਹ ਮੋੜ ਕੇ ਨਵੀਂ ਫੜ ਲਿਆ ਮੈਂ ਵੀ ਭਾਈ ਨਵੀਂ ਚਾਬੀ ਦੇ ਦਿਓ। Serial number, certificate, John Deere 5 year warranty. ਤੇ ਆ ਬੁੱਕ ਜੀ ਬੜੀ ਵੱਡੀ ਆਉਣ ਲੱਗ ਗਈ ਹਨਾ। ਆਪਰੇਸ਼ਨ ਮੈਨੂਅਲ, ਅੱਛਾ JD link ਵੀ ਹੈਗਾ ਨਾ ਇਸ ਸੱਚ ਵੀ। JD link ਕਹਿੰਦੇ ਬਾਹਲਾ ਕੁਛ ਹੈ ਇਹਦੇ ਵਿੱਚ, JD link ਦੇ ਵਿੱਚ। ਜਿੱਦਣ ਐਕਟਿਵ ਕਰਾਂਗੇ ਦਿਖਾਵਾਂਗੇ ਵੀਰੇ ਤੁਹਾਨੂੰ, ਕਿਉਂਕਿ ਕਹਿੰਦੇ ਵੀ ਜੇ ਬੰਦਾ ਰੈਲ ਵੀ ਗਲਤ ਬਗਲਦਾ ਟੇਢੀ ਮੇਢੀ, ਉਹ ਵੀ ਆ ਜਾਂਦਾ ਵੀ ਹਾਂ ਐਵੇਂ ਰੈਲ ਬਗਲੀ ਆ ਉਹਨੇ। ਤੇ ਸਾਰੀ ਨੋਟੀਫਿਕੇਸ਼ਨ ਆਉਂਦੀ ਆ, ਗਰਮ ਹੋਇਆ ਟਰੈਕਟਰ, ਸਟਾਰਟ ਖੜਾ, ਕਦੋਂ ਦਾ, ਕੋਈ ਫਾਲਟ ਆ। ਤਿੰਨ ਬੰਦਿਆਂ ਨੂੰ ਜਾਣਾ ਉਹਦਾ ਸਾਰਾ ਡਿਟੇਲ, ਤਿੰਨ ਬੰਦਿਆਂ ਦੇ ਵਿੱਚ ਜਾਣੀ ਆ। ਜਿਵੇਂ ਇੱਕ ਮੈਨੂੰ ਮੈਸੇਜ ਆਊਗਾ, ਇੱਕ ਏਜੰਸੀ 'ਚ ਜਾਊਗਾ ਤੇ ਇੱਕ ਕੰਪਨੀ ਦੇ ਵਿੱਚ ਜਾਊਗਾ। ਪੈ ਗਿਆ ਤੇ ਹੁਕਮਨਾਮਾ ਸਾਹਿਬ ਲੈ ਹੋ ਰਹੇ।
ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਲ ਪੁਰਖ ਗੁਰ ਕੀਨਾ।
ਦੁਖ ਸੁਖ ਕਰਤ ਜਨਮ ਪੁਨ ਮੂਆ, ਚਰਨ ਕਮਲ ਗੁਰ ਆਸਣ ਦੀਆ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰ ਨਿਸਾਰਾ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰ ਨਿਸਾਰਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖ ਲਓ, ਜਾਗਦਾ ਹੀ ਬੈਠਾ। ਲਓ ਜੀ, ਬਾਬਾ ਜੀ ਦੀ ਕਿਰਪਾ ਨਾਲ ਘਰੇ ਪਹੁੰਚ ਗਏ ਆਪਾਂ ਟਰੈਕਟਰ। ਚੱਲ ਆ ਜਾ ਹੁਣ ਤਾਂ। ਚੱਲ ਚੱਲ ਆ ਜਾ। ਚੱਲ ਚੱਲ ਚੱਲ। ਹੁਣ ਵਿੱਚ ਥੋੜ੍ਹੀ ਬਹਿਣਾ, ਆ ਜਾ ਥੱਲੇ। ਚੱਪਲਾਂ ਕਿੱਥੇ ਆ? ਦੇਖ ਲਓ, ਥੱਲੇ ਨਹੀਂ ਉਤਰ।